ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ।
ਇੱਧਰ ਮਰਾਵਾ ਵੀ ਭਾਈ ਥਾਣਾ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਤੇ ਅਜੇ ਹੁਣੇ ਹੀ ਮੱਝਾਂ ਆਈਆਂ, ਅਜੇ ਦੋ ਮਿੰਟ ਹੀ ਹੋਏ ਅਜੇ ਮੱਝਾਂ ਆਈਆਂ।
ਹੁਣੇ ਭਾਈ ਦੋ ਮਿੰਟ ਹੀ ਹੋਏ ਆ। ਚਲੋ ਤੁਹਾਡੀ ਵੀ ਵੇਟ ਕਰਾਈ ਹੈ ਘੰਟਾ, ਤੁਹਾਡੇ ਕੋਲ ਮਾਫੀ ਮੰਗਦੇ ਆ।
ਹੋਰ ਵੀਰ ਜੀ ਠੀਕ ਠਾਕ ਜੀ?
ਵਾਹ, ਕਿਰਪਾ ਕਿਰਪਾ ਭਾਈ ਤੁਹਾਡੀ।
ਚਲੋ ਵਧੀਆ ਚਾਹੀਦਾ, ਮਾਲ ਪਹਿਲਾਂ ਮੰਗਾ ਲਿਆ ਕਰੋ।
ਉਹ ਦਸ ਮਿੰਟ ਭਾਈ ਉਹ ਗੱਡੀ ਵਾਲੇ ਨੇ ਖਰਾਬ ਕੀਤਾ ਵਾ ਮਾਲ, ਤੁਹਾਨੂੰ ਅੱਧਾ ਘੰਟਾ ਪਹਿਲਾਂ ਆ ਜਾਣਾ ਸੀ, ਚਲੋ ਤੁਹਾਨੂੰ ਵੀ ਘੰਟਾ ਇੱਕ ਲੇਟ ਹੋ ਗਈ, ਚਲੋ ਕੋਈ ਨਾ।
ਠੀਕ ਹੈ, ਉਹੀ ਜੇ ਪਹਿਲਾਂ ਆਈਆਂ ਹੁੰਦੀਆਂ ਝੱਬੂ ਝੱਬੂ ਪਾਏ ਹੋਣੇ ਸੀ ਤੁਸੀਂ ਸਾਰਾ ਕੁਛ।
ਉਹ ਆਓ, ਚਲੋ ਕੋਈ ਨਹੀਂ, ਇਦਾਂ ਹੀ ਚੱਲਦਾ ਕੰਮ ਜਨਾਬ।
ਠੀਕ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹੈਪੀ ਭਾਈ ਪ੍ਰਿਤਪਾਲ ਸਿੰਘ ਜੇ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਸਤੱਤਰ ਦਾ ਕਦੇ ਚੁਰਾਨਵੇਂ ਪਝੱਤਰ ਜੀ।
ਵੇਗੀਆਂ ਕੱਲ੍ਹ ਵਾਲੀਆਂ ਫਿਰ?
ਉਹ ਤੇ ਭਾਈ ਛੋੜ ਜੀ ਵੇਗੀਆਂ ਤੇ।
ਅੱਛਾ,
ਹਾਂਜੀ, ਸਾਰਾ ਮਾਲ ਵੇਚ ਗਿਆ ਉਹਦੇ ਨਾਲ। ਇੱਕ ਹੋਰ ਕੱਲ ਆਈ ਵੱਛੀ, ਉਹ ਵੀ ਵੇਗੀ ਨਾਲੇ ਉਸੇ ਵੀਡੀਓ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਆ ਜਿਹੜੀ ਮੱਝ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਪਹਿਲਾ ਹੀ ਸੂਆ ਜਿਹੜਾ।
ਇਹਦਾ ਪਹਿਲਾ ਸੂਆ ਹਜ਼ਾਰ ਰੁਪਏ ਭਾਜੀ ਝੋਟੀ ਦਾ, ਮਹੀਨੇ ਦਾ ਬੱਚਾ ਮਰਿਆ ਦੱਸਦੇ ਜੇ।
ਅੱਛਾ
ਉਹ ਤਾਂ ਕਹਿੰਦੇ ਦੁੱਧ ਦਸ ਕਿਲੋ, ਨੌ ਕਿਲੋ ਦੀ ਫੁੱਲ ਗਰੰਟੀ ਦਵਾਂਗੇ ਆਪਾਂ।
ਅੱਛਾ, ਲਿਆ ਤੋਰ ਦੋ।
ਹਾਂਜੀ, ਹੁਣ ਇਹ ਆਈ ਜੇ ਪਹਾੜੇ ਤੇ ਜੇ।
ਠੀਕ ਆ।
ਹਾਂਜੀ, ਕੱਟੀ ਦਾ ਸਿੰਗ ਸੰਗ ਵੇਖੋ, ਕੱਟੀ ਬਹੁਤ ਚੰਗੀ ਆ ਭਾਜੀ।
ਬਾਕੀ ਇਹ ਕਿ ਜੇ ਹੁਣੇ ਜਿਸ ਤਰ੍ਹਾਂ ਪਿੱਛੋਂ ਆਈਆਂ ਬਿਲਕੁਲ ਉਸ ਤਰ੍ਹਾਂ ਹੀ ਆ, ਨਾ ਕੋਈ ਨਵਾਈਆਂ ਧਵਾਈਆਂ
ਥਣ ਵੇਖੋ ਕਿਦਾਂ ਦਾ ਲੱਗਾ ਵਾ। ਚਵਾਈ ਹਰ ਵੀ ਭਾਜੀ ਬਹੁਤ ਬੰਬ ਪਾਸ ਕਰ।
ਤੇ ਨਾ ਕੋਈ ਝੱਬੂ ਹੀ ਪਾਇਆ ਵਾ, ਪਿੱਛੋਂ ਘਰਾਂ ਚੋਂ ਆਈਆਂ ਵਾ।
ਆਇਆ ਬਿਊਟੀ ਪਾਰਲਰ ਤੇ ਜਾਣੀਆਂ ਸੀ। ਕਰਦੇ ਆ ਬਿਊਟੀ ਪਾਰਲਰ
ਬਾਕੀ ਹਵਾਨਾ ਇਹਦਾ ਅਜੇ ਟਾਈਮ ਵੀ ਜਿਹੜਾ ਦੁਪਹਿਰ ਦਾ ਵਾ, ਬਾਰਾਂ ਕੁ ਵਜੇ ਦੇ ਲਾਗੇ ਬੰਨੇ ਦਾ ਟਾਈਮ ਹੈ ਜਿਹੜਾ, ਬਾਰਾਂ ਵੱਜ ਕੇ ਚਾਰ ਮਿੰਟ ਹੋਏ ਆ ਜਿਹੜੇ।
ਆ ਇਹਦਾ ਰੁਪਈ ਭਾਜੀ ਟਾਈਮ ਵੀ ਵਿਖਾ ਦਈਏ ਵੀਰਾਂ ਨੂੰ। ਟਾਈਮ ਬਾਰਾਂ ਵਜੇ ਜੇ ਚਾਰ। ਹਾਂਜੀ, ਤੇ ਹੁਣੇ ਮਾਲ ਲੱਥਾ ਜੇ ਗੱਡੀ ਚੋਂ ਜੇ।
ਤੇ ਜਾਇਜ਼ ਹੀ ਰੱਖੀਏ ਮੁੱਲ ਹੌਲੀ ਹੌਲੀ ਅੱਜ।
ਮੁੱਲ ਜੇ ਇਹਦਾ ਰੁਪਈ ਭਾਜੀ ਬੱਚਾ ਹੁੰਦਾ ਫੇਰ ਤੇ ਝੋਟੀ ਪਝੱਤਰ ਹਜ਼ਾਰ ਦੀ ਸੀ, ਪਰ ਆਪਾਂ ਨੂੰ ਉਹਨਾਂ ਨਹੀਂ ਮੁੱਲ ਕਰਨਾ, ਮੁੱਲ ਇਹਦਾ ਜਾਇਜ਼ ਕਰਨਾ।
ਅੱਛਾ
ਮੁੱਲ ਭਾਵੇਂ ਪੈਂਹਠ ਕਰ ਲਈਏ, ਬਾਹਠ ਕਰ ਲਈਏ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ।
ਉਹ ਚੋਂ ਇੱਕ ਹਜ਼ਾਰ ਮਾਨ ਕਰ ਦਾਂਗੇ, ਸਤਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ, ਨੌ ਕਿਲੋ ਦੁੱਧ ਜੀ। ਹੋ ਸਕਦਾ ਦਸ ਵੀ ਹੋਏ, ਆਪਾਂ ਨੌ ਕਿਲੋ ਦੱਸਣਾ, ਨੌ ਕਿਲੋ ਪੱਕਾ ਜੀ।
ਠੀਕ ਹੈ ਜੀ। ਪੱਕਾ ਦੁੱਧ ਜਿਹੜਾ ਨੌ ਲੀਟਰ ਹੈਗਾ ਆ। ਤੇ ਮਿਲਦੇ ਕਿਸ ਤਰ੍ਹਾਂ ਇਹ?
ਪਹਾੜੇ ਤੇ ਹਰਪੀ ਭਾਜੀ, ਪਹਾੜੇ ਤੇ ਆਹ ਮਹੀਂ ਥੱਲੇ ਹਰਪੀ ਭਾਜੀ ਦੁੱਧ ਜੀ ਗਿਆਰਾਂ ਕਿਲੋ, ਮਗਰ ਉਹ ਨੀਲੀ ਦਾ ਹੀ ਕੱਟਾ ਤੇ ਨੀਲੇ ਦੀ ਮੈਂ ਜੇ।
ਅੱਛਾ, ਪਹਾੜੇ ਤੇ। ਠੀਕ ਆ। ਅੱਛਾ ਅੱਛਾ, ਆਹ ਮਗਰ ਕੱਟਾ ਹੈ,
ਆਹ ਆਹ ਕੱਟੇ ਦੀਆਂ ਵੇਖੋ, ਇਹਦਾ ਨਾਸ ਵੇਖੋ ਹੁੰਦਾ ਭਾਈ, ਆਹ ਵੇਖੋ।
ਥੋੜੇ ਉੱਚੇ ਬੱਚੇ ਵਾਲੀ ਆ। ਠੀਕ ਹੈ ਜੀ।
ਹਾਂਜੀ, ਕੱਦ ਕੁੱਦ ਬਹੁਤ ਭਾਰੀ ਭੂਰੀ ਬੜੀ ਆ।
ਤੇ ਆਪ ਮੱਝ ਦਾ ਕੱਦ ਕਾਠ ਚੰਗਾ ਉੱਚਾ।
ਚਵਾ ਹਰਪੀ ਭਾਜੀ ਬੜਾ ਪਿੱਛੇ ਹੋਇਆ ਪਿੱਛੇ ਚਵਾ ਵੇਖੋ।
ਬਾਕੀ ਇਹ ਹੈ ਕਿ ਜੇ ਕਿੰਨਾ ਪੱਕਾ ਦੁੱਧ ਇਹਦੇ ਕੋਲ?
ਗਿਆਰਾਂ ਕਿਲੋ ਹਰਪੀ ਭਾਜੀ ਇਹਦੇ ਥੱਲੇ ਪੱਕਾ ਗਿਆਰਾਂ ਹੀ ਹੋਊਗਾ, ਇਹਦੇ ਤੇ ਗਰੰਟੀ ਤੇ ਆਈ ਆ ਇਹ, ਗਿਆਰਾਂ ਹੀ ਹੋਊਗਾ।
ਪੱਕਾ ਦੁੱਧ ਹੈਗਾ ਗਿਆਰਾਂ ਲੀਟਰ। ਅੱਛਾ, ਲਿਆ ਤੋਰ ਦੋ ਫਿਰ ਇਹਨੂੰ ਵੀ। ਦੁੱਧ ਗਿਆਰਾਂ ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ, ਮਿਲਦੀ ਦੋਵੇਂ ਟਾਈਮ ਕੱਟੇ ਤੇ।
ਕੱਟੇ ਦੇ ਬੱਚੇ ਤੇ ਭਾਜੀ, ਬੱਚਾ ਵੀ ਨਹੀਂ ਰਹਿੰਦਾ ਇਹਦੇ ਤੋਂ ਬਿਨਾਂ, ਤੇ ਨਾ ਇਹ ਵੀ ਰਹਿੰਦੀ ਜੇ ਵੱਡੀ ਜੇ।
ਬਾਕੀ ਇਹ ਆ ਕਿ ਇਹ ਝੱਬੂ ਝੱਬੂ ਪੈਣ ਵਾਲੇ ਆ। ਉਸ ਤਰ੍ਹਾਂ ਵੀਰ ਜੀ ਉਹਨਾਂ ਦੇ ਤੇ ਸਿੰਗ ਸੁੰਗ ਵੀ ਥੋੜੇ ਸਹੀ ਕਰਾ ਦੇਣੇ ਸੀ।
ਭਾਰੇ ਪੱਲੇ ਦੀ ਮਹੀਂ ਹਰਪੀ ਭਾਜੀ ਭਾਜੀ ਨੂੰ ਬਹੁਤ।
ਇਹ ਆ ਕਿ ਉਸ ਤਰ੍ਹਾਂ ਜਿਹੜਾ ਕੱਦ ਕਾਠ ਜਿਹੜਾ ਚੰਗਾ, ਭਾਰੇ ਪੱਲੇ ਦੀ ਮੱਝ ਆ ਜਿਹੜੀ।
ਇਹਦੀ ਵੀ ਹਰਪੀ ਭਾਈ ਉਹ ਨੀਲੀ ਵੇਖੋ ਨਾਥ ਵੇਖੋ, ਇੱਕ ਨੀਲੀ ਨਾਥ ਨੀਲੀ ਦੀ ਆ ਸਾਰੀ, ਠੰਡੀ ਧੀਰੀ ਬੜੀ ਆ, ਬੱਚੇ ਤੇ ਮਿਲਦੀ ਜੇ।
ਹਾਂਜੀ, ਠੀਕ ਹੈ। ਤੇ ਥਣ ਥੁਣ ਓਕੇ ਦੋਵਾਂ ਦੇ ਬਿਲਕੁਲ?
ਸਾਰੇ ਹਰਪੀ ਭਾਜੀ ਥਣਾਂ ਦੀ ਗਰੰਟੀ ਹੋਊਗੀ, ਇਹ ਪਹਿਲਾਂ ਹੀ ਕੋਈ ਨੌ ਸੌ ਪਹਿਲਾਂ ਦੱਸ ਦੇਣਾ।
ਅੱਛਾ। ਅੱਛਾ,
ਹਾਂਜੀ, ਇਹ ਆਪਣਾ ਸੂਲ ਆ, ਥਣ ਬਾਰੇ ਨਹੀਂ ਗਲਤ ਦੇਣਾ ਡੰਗਰ।
ਠੀਕ ਹੈ। ਤੇ ਮਿਲਦੀ ਬੱਚੇ ਤੇ ਹੀ ਹੈ ਨਾ ਵੀ?
ਹਾਂਜੀ, ਬੱਚੇ ਤੇ ਮਿਲਦੀ ਉੱਚਾ ਬੱਚਾ, ਜੇ ਕੋਈ ਬੱਚਾ ਵੀ ਵੇਖ ਲੇ, ਇਹ ਨਾ ਵਾ ਕਹੇ ਮੈਨੂੰ ਵੀ ਮੁੜ ਕੇ ਇੱਕ ਮਹੀਨੇ ਦਾ ਕਿਹਾ ਵਾ, ਇਹ ਵੇਖ ਲੈ ਦੋ ਢਾਈ ਤਿੰਨ ਮਹੀਨੇ ਦਾ ਕੱਟਾ ਹੈਗਾ ਜੇ।
ਆ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਜੋ ਵੀ ਆ।
ਆਹੋ, ਸਿੱਧੀ ਜਿਹੜੀ ਗੱਲ ਆ।
ਤੇ ਬਾਕੀ ਪਿੱਠ ਪੁੜੇ ਤੋਂ ਇੱਕ।
ਗਿਆਰਾਂ ਕਿਲੋ ਦੁੱਧ ਜੇ ਜੇ ਹੁੰਦਾ ਬੱਚਾ ਕੂਲਾ, ਫੇਰ ਤਾਂ ਮਹੀਂ ਪਚਾਨਵੇਂ ਨੱਬੇ ਦੀ ਸੀ ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਣ ਡਿਆ।
ਹਾਂਜੀ।
ਹੁਣ ਆਪਾਂ ਮਹੀਂ ਜਿਹੜੀ ਹਾਂ ਹਾਂ ਨਾ ਹੀ ਪੈਂਹਠ ਹਜ਼ਾਰ ਦੀ ਦੇ ਦਿੰਦੇ ਆ ਵੀ ਭਾਜੀ, ਦੇ ਦਿੰਦੇ ਆ ਹਾਂ ਨਾ ਹੀ ਦੋ ਹਜ਼ਾਰ ਕਰ ਦਾਂਗੇ ਹਰਪੀ ਭਾਜੀ।
ਅੱਛਾ, ਪੈਂਹਠ ਹਜ਼ਾਰ ਦੀ ਛੋਟ ਛਾਟ ਵਿੱਚੋਂ? ਅੱਛਾ।
ਬਾਕੀ ਕੋਈ ਮੌਕੇ ਤੇ ਫੋਨ ਲਾਏ, ਸੌਦੇ ਦਾ ਨਹੀਂ ਪਤਾ ਕਿੱਥੇ ਹੋਏ ਨਾ।
ਅੱਛਾ, ਮਾਨਤਾਨ ਖੁੱਲੇ ਹੋ ਜਾਣਗੇ।
ਮਾਨਤਾਨ ਖੁੱਲੇ ਹਰਪੀ ਭਾਜੀ ਕਰੀਦੇ ਅਸੀਂ, ਮਾਨਤਾਨ ਨਹੀਂ ਕਰੀ।
ਅੱਛਾ, ਠੀਕ ਹੈ, ਬਸ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ, ਫੋਨ ਲਾਏ ਕੋਈ ਇੱਕ ਵਾਰੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ ਇਹੋ ਕੋਈ ਵੀ ਜੀ ਸੂਈਆਂ ਸਵਾਈਆਂ ਇੱਥੇ ਆਣ ਕੇ ਪਾਸ ਕਰੋ, ਆਪਣੀ ਵੀ ਦੀ ਗਰੰਟੀ ਆ ਪੂਰੀ ਬਾਕੀ ਥਣਾ ਥੁਣਾ ਦੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਆਪਣੀ ਸਮਝ ਨਾਲ ਤਸੱਲੀ ਕਰਕੇ ਖੜੇ ਜੀ।
ਕੱਟੀ ਬੜੀ ਸ਼ੌਕੀਨ ਹੋਣੇ, ਨਵਾਨ ਨੂੰ ਕਲਿਆਰੀ ਕਲੂਰੀ ਪਾ ਦਿੰਦੇ ਇਹਨੂੰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਕੇ ਖੜਿਓ। ਜਿਹੜਾ ਕੋਈ ਵੀਰ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ।